Canada ਵਿੱਚ ਪੰਜਾਬੀ ਬਜ਼ੁਰਗਾਂ ਦਾ ਘਰੋਂ ਬਾਹਰ ਨਿਕਲਣਾ ਔਖਾ ਹੋ ਗਿਆ ਹੈ ਅਤੇ ਖਾਸ ਤੌਰ ਤੇ ਔਰਤਾਂ ਨੂੰ ਸਭ ਤੋਂ ਵੱਧ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਜੀ ਹਾਂ, ਪੰਜਾਬੀਆਂ ਦੀ ਸੰਘਣੀ ਵਸੋਂ ਵਾਲੇ ਇਲਾਕਿਆਂ ਵਿੱਚ ਚੋਰ ਲੁਟੇਰੇ ਹਰ ਵੇਲੇ ਵਾਰਦਾਤ ਕਰਨ ਲਈ ਤਿਆਰ ਬਰ ਤਿਆਰ ਰਹਿੰਦੇ ਨੇ। ਤਾਜ਼ਾ ਵਾਰਦਾਤ BC ਦੇ ਨਿਊ ਵੈਸਟਮਿੰਸਟਰ ਸ਼ਹਿਰ ਤੋਂ ਸਾਹਮਣੇ ਆਈ ਹੈ, ਜਿੱਥੇ ਮਹਿੰਗੀ ਗੱਡੀ ਵਿੱਚ ਆਇਆ ਇੱਕ ਲੁਟੇਰਾ ਬਜ਼ੁਰਗ ਔਰਤ ਦੇ ਗਹਿਣੇ ਲਾਹ ਕੇ ਲੈ ਗਿਆ। ਬਜ਼ੁਰਗ ਔਰਤ ਨੇ ਆਪਣੀ ਖੂੰਡੀ ਨਾਲ ਲੁਟੇਰੇ ਨੂੰ ਭਜਾਉਣ ਦਾ ਯਤਨ ਵੀ ਕੀਤਾ, ਪਰ ਕੁਝ ਨਾ ਕਰ ਸਕੀ ਅਤੇ ਲੁਟੇਰੇ ਨੇ ਧੱਕਾ ਦੇ ਕੇ ਸੜਕ ਉੱਤੇ ਸੁੱਟ ਦਿੱਤਾ। ਇੱਕ ਹੱਥ ਦੀ ਚੂੜੀ ਲਾਹੁਣ ਮਗਰੋਂ ਲੁਟੇਰੇ ਨੇ ਗਲ ਦੀ ਚੇਨ ਲਾਹੀ ਅਤੇ ਜਾਂਦਾ ਜਾਂਦਾ ਦੂਜੇ ਹੱਥ ਦੀ ਚੂੜੀ ਵੀ ਲੈ ਗਿਆ। ਆਓ ਪੂਰੇ ਘਟਨਾਕ੍ਰਮ ਦੀ ਡੂੰਘਾਈ ਨਾਲ ਘੋਖ ਕਰਦੇ ਹਾਂ। ਜੀ ਹਾਂ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਸ ਵੀਡੀਓ ਦੇ ਵਿੱਚ ਇੱਕ ਲੁਟੇਰਾ ਮਹਿੰਗੀ ਗੱਡੀ ਦੇ ਵਿੱਚ ਆਉਂਦਾ ਹੈ ਅਤੇ ਬਜ਼ੁਰਗ ਪੰਜਾਬੀ ਔਰਤ ਨੂੰ ਘੇਰ ਲੈਂਦਾ ਹੈ, ਜੋ ਆਪਣੇ ਘਰ ਦੇ ਬਾਹਰ ਵਾਕ ਕਰ ਰਹੀ ਹੈ। ਸੁੰਨਸਾਨ ਇਲਾਕੇ ਦੇ ਵਿੱਚ ਗੱਡੀਆਂ ਤਾਂ ਨਜ਼ਰ ਆ ਰਹੀਆਂ ਨੇ, ਪਰ ਔਰਤ ਨੂੰ ਬਚਾਉਣ ਵਾਲਾ ਕੋਈ ਨਜ਼ਰ ਨਹੀਂ ਆਇਆ ਅਤੇ ਇਹ ਲੁਟੇਰਾ ਵਾਰਦਾਤ ਨੂੰ ਅੰਜਾਮ ਦੇ ਕੇ ਬੜੇ ਹੀ ਸਹਿਜੇ ਤਰੀਕੇ ਦੇ ਨਾਲ ਚਲਾ ਜਾਂਦਾ ਹੈ। ਬਜ਼ੁਰਗ ਔਰਤ ਬੇਵਸ ਅਤੇ ਲਾਚਾਰ ਨਜ਼ਰ ਆਉਂਦੀ ਹੈ ਅਤੇ ਸਾਰੇ ਗਹਿਣੇ ਲੁਟੇਰਾ ਲੈ ਜਾਂਦਾ ਹੈ। ਇਹ ਕੋਈ ਪਹਿਲੀ ਘਟਨਾ ਨਹੀਂ, ਤੁਸੀਂ ਦੇਖ ਸਕਦੇ ਹੋ ਕਿ ਲੁਟੇਰਾ ਆਉਂਦਾ ਹੈ, ਲੁਟੇਰੇ ਨੂੰ ਪਤਾ ਲੱਗ ਜਾਂਦਾ ਹੈ ਕਿ ਇੱਕ ਬਜ਼ੁਰਗ ਪੰਜਾਬੀ ਔਰਤ ਜੋ ਗਹਿਣਿਆਂ ਨਾਲ ਲੱਦੀ ਹੋਈ ਹੈ ਵਾਕ ਕਰ ਰਹੀ ਹੈ ਤੇ ਉਸਦੇ ਨੇੜੇ ਜਾਂਦਾ ਹੈ। ਪਹਿਲਾਂ ਖੱਬੇ ਹੱਥ ਦੀ ਚੂੜੀ, ਤੁਸੀਂ ਦੇਖ ਸਕਦੇ ਹੋ, ਪਹਿਲਾਂ ਖੱਬੇ ਹੱਥ ਦੀ ਚੂੜੀ ਜਾਂ ਹੱਥ ਦੇ ਵਿੱਚ ਪਾਈਆਂ ਛਾਂਪਾਂ ਨੂੰ ਲਾਹੁਣ ਦਾ ਯਤਨ ਕਰਦਾ ਹੈ ਅਤੇ ਲਾਹ ਵੀ ਲੈਂਦਾ ਹੈ। ਇਸੇ ਦੌਰਾਨ ਬਜ਼ੁਰਗ ਔਰਤ ਧੱਕੇਸ਼ਾਹੀ ਦੇ ਵਿਰੁੱਧ ਖੂੰਡੀ ਚਲਾਉਣ ਦਾ ਯਤਨ ਕਰਦੀ ਹੈ, ਪਰ ਜ਼ਮੀਨ ਤੇ ਡਿੱਗ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਗਲ ਦੇ ਵਿੱਚੋਂ ਚੇਨ ਲਾਹੁਣ ਤੋਂ ਬਾਅਦ ਉਸ ਨੂੰ ਯਾਦ ਆਉਂਦਾ ਹੈ ਕਿ ਸੱਜੇ ਹੱਥ ਦੇ ਵਿੱਚ ਵੀ ਚੂੜੀਆਂ ਜਾਂ ਛਾਂਪਾਂ ਬਜ਼ੁਰਗ ਪੰਜਾਬੀ ਔਰਤ ਨੇ ਪਾਈਆਂ ਹੋਈਆਂ ਨੇ, ਕਿਉਂ ਨਾ ਇਹਨਾਂ ਨੂੰ ਵੀ ਲਾਹ ਲਿਆ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਲਾਚਾਰ ਬੇਵਸ ਪੰਜਾਬੀ ਔਰਤ ਕੁਝ ਨਹੀਂ ਕਰ ਸਕਦੀ ਅਤੇ ਉਹ ਜਿਪਸੀ ਲੁਟੇਰਾ, ਇਹ ਦੱਸਿਆ ਜਾ ਰਿਹਾ ਜੀ ਜਿਪਸੀਆਂ ਨਾਲ ਸੰਬੰਧਿਤ, ਜੋ ਵਾਰਦਾਤ ਨੂੰ ਅੰਜਾਮ ਦੇ ਕੇ ਗਿਆ ਹੈ। ਪੰਜਾਬੀ ਭਾਈਚਾਰੇ ਨਾਲ ਇਸ ਦਾ ਕੋਈ ਸਬੰਧ ਨਹੀਂ, ਪਰ ਇਹ ਲੁਟੇਰੇ ਚੰਗੀ ਤਰ੍ਹਾਂ ਜਾਣਦੇ ਨੇ ਕਿ ਕਿਹੋ ਜਿਹੀਆਂ ਵਾਰਦਾਤਾਂ ਹੁੰਦੀਆਂ ਨੇ। ਦੂਜੀ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਬਾਹਰ ਇੱਕ ਬਜ਼ੁਰਗ ਔਰਤ ਨੂੰ ਲੁੱਟਣ ਦੇ ਯਤਨ ਕੀਤੇ ਜਾਂਦੇ ਨੇ। ਇਸ ਬਾਰੇ ਵੀ ਸਾਡੇ ਪੱਤਰਕਾਰ ਵੱਲੋਂ ਖਾਸ ਤੌਰ ਤੇ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਕਈ ਵਾਰਦਾਤਾਂ 2025 ਦੌਰਾਨ ਕਈ ਵਾਰਦਾਤਾਂ ਵਾਪਰ ਚੁੱਕੀਆਂ ਨੇ, ਜਿੱਥੇ ਬਜ਼ੁਰਗ ਔਰਤਾਂ ਨੂੰ ਮੀਂਹ ਕਣੀ ਦੇ ਵਿੱਚ ਬਰਫ਼ਬਾਰੀ ਦੌਰਾਨ ਘਰ ਛੱਡਣ ਦਾ ਲਾਲਚ ਦਿੱਤਾ ਜਾਂਦਾ ਹੈ, ਪਰ ਉਹ ਆਪਣੇ ਕਾਮਯਾਬ ਮਕਸਦ ਵਿੱਚ ਹੋ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਆਪਾਂ New Westminster ਦੇ ਕੁਈਨਜ਼ਬਰੋ ਇਲਾਕੇ ਵਿੱਚ ਆਪਣੇ ਘਰ ਦੇ ਬਾਹਰ ਵਾਕ ਕਰ ਰਹੀ ਬਜ਼ੁਰਗ ਔਰਤ ਬਾਰੇ। ਜੀ ਹਾਂ, New Westminster ਦੇ ਕੁਈਨਜ਼ਬਰੋ ਇਲਾਕੇ ਵਿੱਚ ਆਪਣੇ ਘਰ ਦੇ ਬਾਹਰ ਵਾਕ ਕਰ ਰਹੀ ਬਜ਼ੁਰਗ ਪੰਜਾਬੀ ਔਰਤ ਨਾਲ ਵਾਪਰੀ ਵਾਰਦਾਤ ਮਗਰੋਂ ਭਾਈਚਾਰਾ ਸੁਚੇਤ ਹੋ ਗਿਆ ਹੈ ਅਤੇ ਪੁਲਿਸ ਵੱਲੋਂ ਵੀ ਅੰਦਰੂਨੀ ਇਲਾਕਿਆਂ ਵਿੱਚ ਗਸ਼ਤ ਵਧਾਈ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਔਰਤ ਦੇ ਗਹਿਣੇ ਲੁੱਟਣ ਵਾਲਾ ਜਿਪਸੀਆਂ ਨਾਲ ਸੰਬੰਧਿਤ ਸੀ ਅਤੇ ਪੁਲਿਸ ਉਸ ਦੀ ਪੈੜ ਨੱਪਣ ਦੇ ਯਤਨ ਕਰ ਰਹੀ ਹੈ। ਦੱਸ ਦਈਏ ਕਿ ਸਰੀ ਦੇ ਗੁਰਦੁਆਰਾ ਸਾਹਿਬ ਦੇ ਬਾਹਰ ਬਜ਼ੁਰਗ ਔਰਤ ਨੂੰ ਘਰ ਛੱਡਣ ਦੇ ਬਹਾਨੇ ਲੁੱਟਣ ਦੀਆਂ ਵਾਰਦਾਤਾਂ ਵੀ ਸਾਹਮਣੇ ਆ ਰਹੀਆਂ ਨੇ। ਸਰੀ ਪੁਲਿਸ ਪਿਛਲੇ ਸਾਲ ਅਜਿਹੀਆਂ ਚੋਰੀ ਦੀਆਂ 50 ਵਾਰਦਾਤਾਂ ਦੀ ਪੜਤਾਲ ਕਰ ਰਹੀ ਹੈ, ਜਦਕਿ ਚੋਰ ਮਾਮਲੇ ਨਵੇਂ ਸਿਰੇ ਸਾਹਮਣੇ ਆ ਚੁੱਕੇ ਨੇ। ਸਰੀ ਦੇ ਵਸਨੀਕ ਹਰਵਿੰਦਰ ਸਿੰਘ ਰਾਏ ਨੇ ਦੱਸਿਆ ਕਿ ਉਹਨਾਂ ਦੀ 70 ਸਾਲਾ ਬਜ਼ੁਰਗ ਮਾਤਾ ਨਾਲ ਵੀ ਸ਼ੱਕੀ ਘਟਨਾ ਵਾਪਰੀ। ਗੁਰਦੁਆਰਾ ਦਸ਼ਮੇਸ਼ ਦਰਬਾਰ ਸਾਹਿਬ ਦੇ ਬਾਹਰ ਵਾਪਰੀ ਘਟਨਾ ਦੌਰਾਨ ਸੀਸੀਟੀਵੀ ਕੈਮਰੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਮੀਂਹ ਪੈਂਦੇ ਵਿੱਚ ਦੋ ਸ਼ੱਕੀਆਂ ਵੱਲੋਂ ਮਾਤਾ ਜੀ ਨੂੰ ਘਰ ਛੱਡਣ ਦੀ ਪੇਸ਼ਕਸ਼ ਕੀਤੀ ਜਾਂਦੀ ਹੈ। BC Gurdwaras council ਦਾ ਕਹਿਣਾ ਹੈ ਕਿ ਚੋਰ ਲੁਟੇਰੇ ਬਜ਼ੁਰਗ ਲੋਕਾਂ ਦੇ ਭੋਲੇਪਣ ਦਾ ਫਾਇਦਾ ਚੁੱਕਦੇ ਨੇ। ਦੱਸ ਦਈਏ ਕਿ ਪੰਜਾਬੀ ਭਾਈਚਾਰਾ ਪਹਿਲਾਂ ਹੀ ਗੋਲੀਬਾਰੀ ਦੀਆਂ ਵਾਰਦਾਤਾਂ ਤੋਂ ਤੰਗ ਆ ਚੁੱਕਾ ਹੈ। ਸਰੀ, ਬਰੈਂਪਟਨ, ਕੈਲਗਰੀ, ਐਡਮਿੰਟਨ ਵਰਗੇ ਸ਼ਹਿਰਾਂ ਵਿੱਚ ਗੋਲੀਆਂ ਚੱਲ ਰਹੀਆਂ ਨੇ, ਪਰ ਇਹਨਾਂ ਦੀ ਸਮੱਸਿਆ ਦਾ ਨਿਪਟਾਰਾ ਨਹੀਂ ਹੋ ਰਿਹਾ।